ਇਨਵੈਸਟੀਗੇਸ਼ਨ ਇਹਨਾਂ ਦੀ ਸੁਪਰਵਿਜ਼ਨ ਹੇਠਾਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ, ਜਿਹੜਾ ਕਮਿਸ਼ਨਰੇਟ ਪੁਲਿਸ ਜਿਹੜੀ ਹੈ ਪਿਛਲੇ 3 ਹਫ਼ਤੇ ਤੋਂ ਫੋਲੋ ਅਪ ਕਰ ਰਹੀ ਸੀਗੀ। ਕੁਝ ਐਂਟੀ ਸੋਸ਼ਲ ਐਲੀਮੈਂਟਸ ਸਾਨੂੰ ਫਿਗਰ ਆਊਟ ਹੋਏ ਸੀਗੇ ਟੈਕਨੀਕਲ ਇਨਫੋਰਮੇਸ਼ਨ ਤੇ, ਜਿਹੜੇ ਰੈਗੂਲਰ ਬਾਰਡਰ ਜਾਂਦੇ ਸੀਗੇ, ਬਾਰਡਰ ਦੇ ਇਲਾਕੇ 'ਚ ਜਾਂਦੇ ਸੀਗੇ, ਤਰਨਤਾਰਨ ਕਈ ਵਾਰ, ਕਈ ਵਾਰ ਅੰਮ੍ਰਿਤਸਰ ਰੂਰਲ ਦੇ ਇਲਾਕੇ 'ਚ, ਕਈ ਵਾਰ ਫਿਰੋਜ਼ਪੁਰ ਦੇ ਇਲਾਕੇ 'ਚ, ਤੇ ਸੈੱਟ ਪੈਟਰਨ ਸੀਗਾ ਉਹਨਾਂ ਦਾ। ਫੋਲੋ ਅਪ ਕੀਤਾ ਜੀ, ਕਰਕੇ ਟਰੈਪ ਕੀਤਾ ਗਿਆ ਜੀ। ਇੱਕ ਵਿਅਕਤੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਸਾਰਜ ਕਰਕੇ। ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ 9 ਪਰਚੇ ਦਰਜ ਹੈ। 12 ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ। ਐਸੋਸੀਏਟ ਆਫ ਜੈਪਾਲ ਗੈਂਗਸਟਰ ਜਿਹੜਾ ਸੀਗਾ, ਜੈਪਾਲ ਗਰੁੱਪ ਦੇ ਨਾਲ ਐਸੋਸੀਏਟਡ ਸੀਗਾ। ਜੈਪਾਲ ਤੁਹਾਨੂੰ ਪਤਾ ਹੋਣਾ ਹੈ, ਇਹਦਾ ਪੰਜਾਬ ਪੁਲਿਸ ਦੇ ਇਨਕਾਊਂਟਰ 'ਚ ਮਾਰਾ ਗਿਆ ਸੀਗਾ ਇਹ ਬੰਗਾਲ 'ਚ। ਜੈਪਾਲ ਦਾ ਇੱਕ ਹੋਰ ਸਾਥੀ ਸੀਗਾ ਜੀ, ਜਿਹਦਾ ਨਾਮ ਚੰਦੂ ਹੈ। ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਉਹ ਵੀ 12 ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ, ਪਿਛਲੇ 1 ਸਾਲ ਤੋਂ ਬਾਹਰ ਹੈ। ਤੇ ਜੈਪਾਲ ਦੇ ਨਾਂ ਤੇ ਉਹਦੇ ਜਿਹੜੇ ਫਰਿੰਜ ਐਲੀਮੈਂਟਸ ਸੀਗੇ ਉਹਦੇ ਗੈਂਗ ਦੇ, ਉਹਨਾਂ ਨੂੰ ਯੂਨਾਈਟ ਕਰਕੇ ਇੱਕ ਕ੍ਰੋਸ ਬਾਰਡਰ ਸਮਗਲਿੰਗ ਕਰਦੇ ਸੀਗੇ ਜੀ। ਨੈਟਵਰਕ ਕਾਫੀ ਵੱਡਾ ਸੀਗਾ ਇਹ, ਤੇ ਹੈਰੋਇਨ ਮੰਗਾਉਂਦੇ ਸੀਗੇ ਅਕ੍ਰੋਸ ਦਾ ਬਾਰਡਰ। ਪਾਕਿਸਤਾਨ ਦਾ ਜਿਹੜਾ ਕੰਸਰਨ ਸਮਗਲਰਸ ਜਿਹੜੇ ਹੈ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਹੈ। ਕੰਸਰਨਡ ਅਥਾਰਟੀਜ਼ ਨੂੰ ਵਿਦ ਐਵੀਡੈਂਸ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ। ਜਦ ਇਹਨੂੰ ਐਪਰੀਹੈਂਡ ਕੀਤਾ ਗਿਆ, ਇਸ ਤੋਂ, ਇਹਦੀ ਪੋਜ਼ੈਸ਼ਨ ਤੋਂ ਕੋਈ 3 ਕਿਲੋ ਦੇ ਕਰੀਬ ਹੈਰੋਇਨ ਇਹ ਬਰਾਮਦ ਹੋਈ ਹੈ। ਦੋ ਵੈਪਨਸ, 32 ਬੋਰ ਦੇ ਪਿਸਟਲ ਇਹ ਬਰਾਮਦ ਹੋਏ, ਕੁਝ ਲਾਈਵ ਐਮੂਨੀਸ਼ਨ ਵੀ ਹੈ। ਤੇ ਜਿਹੜੀ ਇਨਕਮਿੰਗ ਹੈਰੋਇਨ ਹੁੰਦੀ ਸੀਗੀ ਅਕ੍ਰੋਸ ਦਾ ਬਾਰਡਰ, ਉਹ ਕੁਝ ਤਾਂ ਡਰੋਨ ਰਾਹੀਂ ਹੁੰਦੀ ਸੀਗੀ, ਜ਼ਿਆਦਾਤਰ ਫਿਰੋਜ਼ਪੁਰ, ਤਰਨਤਾਰਨ ਦੇ ਏਰੀਆ 'ਚ ਜਿਹੜੀ ਸੀਗੀ, ਇਹਨਾਂ ਦੀ ਜਿਹੜੀ ਪਹਿਲੀ ਕਨਸਾਈਨਮੈਂਟਸ ਹੈ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੀ ਕਨਸਾਈਨਮੈਂਟਸ ਹੈ। ਜਿਹੜੇ ਰਿਵਰਾਈਨ ਗੈਪਸ ਹੈ, ਉਹਦੇ ਥਰੂ ਇਹ ਲੈ ਕੇ ਆਉਂਦੇ ਸੀਗੇ। ਕੁਆਂਟੀਟੀ ਕਾਫੀ ਲਾਰਜ ਹੁੰਦੀ ਸੀਗੀ। ਡਿਟੇਲਸ ਤੁਹਾਨੂੰ ਕੁਝ ਦਿਨਾਂ ਬਾਅਦ ਆਪਾਂ ਦੇਂਗੇ ਜੀ। ਲਾ ਕੇ ਕਿਸ ਕਿਸ ਨੂੰ ਕਿੰਨੀ ਕਿੰਨੀ ਦੇਣੀ ਹੈ, ਉਹ ਡਿਸਾਈਡ ਹੁੰਦਾ ਸੀਗਾ ਜੀ। ਤੇ ਜਿਹੜਾ ਇਹ ਬੰਦਾ ਫੜਿਆ ਹੈ, ਇਹ ਕੰਡਿਊਟ ਸੀਗਾ। ਇਹਨੇ ਅੱਗੇ ਜਿਹੜੀ ਡਿਲੀਵਰੀ ਸੀਗੀ, ਉਹ ਕੋਈ ਦਿੱਲੀ ਦੀ ਪਾਰਟੀ ਹੈ, ਉਹਨੂੰ ਦੇਣੀ ਸੀਗੀ। ਤੇ ਦਿੱਲੀ ਜਨਕਪੁਰੀ ਇੱਕ ਜਗ੍ਹਾ ਹੈ, ਉੱਥੇ ਇਹ ਜਾਣੀ ਸੀਗੀ ਤੇ ਪਹਿਲਾਂ ਹੀ ਇਹਨੂੰ ਟਰੈਪ ਕਰ ਲਿੱਤਾ ਗਿਆ ਹੈ।
ਸਰ, ਇਹਨੂੰ ਟਰੈਪ ਕਿੱਦਾਂ ਕੀਤਾ?
It was all intelligence based operation.
ਬਟਾਲੇ ਪੁਲਿਸ ਨੇ ਪਹਿਲਾਂ ਵੀ 6 ਸਮਗਲਰ ਫੜੇ ਸੀਗੇ। ਉਹਦੇ ਵਿੱਚ ਜਲੰਧਰ ਦਾ ਵੀ ਸੀ, ਤਿੰਨ ਫਿਰੋਜ਼ਪੁਰ ਦੇ ਸੀਗੇ, ਇੱਕ ਲੁਧਿਆਣੇ ਦਾ ਵੀ ਸੀ। ਉਸ ਦੇ ਨਾਲ ਹੀ ਰਿਲੇਟਡ ਹੈ?
ਨਹੀਂ, ਇਹ ਵੱਖਰਾ ਮੋਡਿਊਲ ਹੈ ਜੀ।
ਇਹ ਜਿਹੜਾ ਬਟਾਲੇ 'ਚ ਮਰਡਰ ਹੋਇਆ ਸੀ, ਉਹਦੇ ਚ ਇਨਵੋਲਵ ਸੀ ਜਿਹੜਾ ਇਹ?
ਨਹੀਂ, ਹਾਲੇ ਤੱਕ ਇਹਦੀ ਇੱਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ।
ਗੈਂਗ ਨੂੰ ਚਲਾ ਕੌਣ ਰਿਹਾ ਹੁਣ, ਆਪਰੇਟ ਕੌਣ ਕਰ ਰਿਹਾ?
ਚੰਦੂ ਹੈ ਜੀ, ਚੰਦੂ ਇੱਕ is a known gangster. ਉਹਦਾ ਰਾਈਟ ਹੈਂਡ ਸੀਗਾ ਜੈਪਾਲ ਦਾ, ਉਹ ਚਲਾ ਰਿਹਾ।
ਉਹ ਜੇਲ੍ਹ ਦੇ ਵਿੱਚ
ਤੋਂ ਬਾਅਦ ਲਗਾਤਾਰ ਚੰਦੂ ਹੀ ਇਹਨੂੰ
ਚੰਦੂ ਕਰ ਰਿਹਾ।
ਸਰ, ਚੰਦੂ ਜੇਲ੍ਹ ਦੇ ਵਿੱਚ ਹੈ?
ਤੇ ਜਿਹੜੇ
ਨਹੀਂ, ਚੰਦੂ ਬਾਹਰ ਹੈ ਜੇਲ੍ਹ ਤੋਂ, 12 ਸਾਲ ਜੇਲ੍ਹ ਕੱਟ ਕੇ ਆਇਆ ਹੈ।
ਜੈਪਾਲ ਹੋ ਰਿਹਾ ਚੰਦੂ।
ਇਹ ਵੈਪਨ ਦਾ ਜਿਹੜਾ origin ਹੈ, ਇਹ is yet to be verified.
ਤੁਸੀਂ ਜਿਹੜੇ ਬੰਦੇ ਨੂੰ ਕਾਬੂ ਕੀਤਾ, ਇਹ ਵੀ ਤੁਸੀਂ ਦੱਸ ਰਹੇ ਹੋ ਪਹਿਲਾਂ ਜੇਲ੍ਹ ਦੇ ਵਿੱਚ ਰਹਿ ਕੇ ਆ ਚੁੱਕਾ ਹੈ ਨਾ?
ਇਹ ਵੀ ਚੰਦੂ ਦੇ ਨਾਲ ਸੀਗਾ ਜੀ।
ਕਿਹੜੇ ਮਾਮਲਿਆਂ ਦੇ ਵਿੱਚ?
ਇਹਦੇ ਚ ਮਰਡਰ ਹੈ, ਐਕਸਟੋਰਸ਼ਨ ਹੈ, ਆਰਗੇਨਾਈਜ਼ਡ ਐਕਸਟੋਰਸ਼ਨ, ਹਾਈਵੇ ਰੋਬਰੀ ਹੈ ਤੇ ਅਟੈਂਪਟ ਟੂ ਮਰਡਰ।
ਪਹਿਲਾਂ ਕੋਈ ਵੀ ਮਤਲਬ ਮਾਮਲਾ ਜਿਹੜਾ ਹੈਗਾ ਐਨਡੀਪੀਐਸ ਦਾ ਨਹੀਂ ਦਰਜ ਸੀਗਾ?
ਨਹੀਂ, ਪਹਿਲਾਂ ਵੀ ਹੈ ਇੱਕ ਤੇ, ਹਾਂ, ਇੱਕ ਦੋ ਮਾਮਲੇ ਹੈ।
ਕੀਤਾ ਸੀ ਇਹਨਾਂ ਨੇ?
ਮਰਡਰ ਵੈਰੀਫਾਈ ਕਰ ਰਹੇ ਹਾਂ, ਹੁਣ ਤਾਂ ਫੜੇ ਹੀ ਆਪਾਂ।
ਜਿਹੜਾ ਆਪਰੇਟ ਕਰ ਰਿਹਾ ਚੰਦੂ, ਉਹਦੀ ਗੈਂਗ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਲਿੰਕ ਹੈਗੇ ਕਿ ਇਸ ਦੇ ਅਲੱਗ ਤੋਂ ਲਿੰਕ?
ਨਾ ਨਾ, ਇਹ ਚੰਦੂ ਦੇ ਨਾਲ ਹੈ ਜੀ, the same group.
Chandu is companion of Jaipal Bhullar?
Chandu ਦੇ ਡਾਇਰੈਕਸ਼ਨ ਤੇ ਕੰਮ ਕਰ ਰਿਹਾ ਸੀ?
Chandu ਤੇ ਡਾਇਰੈਕਸ਼ਨ ਕਹਿ ਲਓ, ਇਕੱਠੇ ਕੰਮ ਕਰ ਰਹੇ ਨੇ।
Chandu is a companion of Okay,
Jaipal. ਹਾਂਜੀ। ਹਾਂਜੀ।
ਸਰ, ਅੱਜ ਡਿਲੀਵਰੀ ਬॉय ਸੀਗਾ ਜਾਂ ਇਹਨੂੰ ਕੁਝ ਮਿਲਦਾ ਵੀ ਸੀ ਜਾਂ?
ਨਾ ਨਾ, he was not a delivery boy. He was the main person along with Chandu.
Along with ਤੇ ਕੰਟੈਕਟ ਇਹ ਪਾਕਿਸਤਾਨ ਕਿਸ ਤਰੀਕੇ ਦੇ ਨਾਲ ਕਰਦੇ ਸੀ?
Along with Chandu. This is all mobile telephony.
Mobile telephone, WiFi.
ਜੀ।
ਜਲੰਧਰ ਦੇ ਕੋਈ ਲਿੰਕ ਸਾਹਮਣੇ ਆਏ ਨੇ?
ਇਹਦੇ ਹੈ ਕੁਝ ਜਲੰਧਰ ਦੇ ਲਿੰਕਸ ਹੈ।
ਕੰਸਾਈਨਮੈਂਟ ਕੈਚ ਕੀਤਾ ਜਾਂ ਫਿਰ ਇਹ ਕੰਸਾਈਨਮੈਂਟ ਆਈ ਸੀ ਕੋਈ ਉਹਦੇ ਤੱਕ?
ਜੀ। ਕੰਸਾਈਨਮੈਂਟ ਜ਼ਿਆਦਾ ਸੀਗੀ ਜੀ। ਇਹ ਜਿਹੜੀ ਇਹਦੇ ਕੋਲ ਸੀਗੀ, ਜਿਹੜੇ ਇਹਨਾਂ ਅੱਗੇ ਦੇਣੀ ਸੀਗੀ ਕੋਈ ਦਿੱਲੀ ਦੀ ਪਾਰਟੀ ਨੂੰ।
ਜਲੰਧਰ ਗ੍ਰੇਡ ਆਪਣਾ ਗੈਂਗਸਟਰ ਨਾਲ ਲਿੰਕ ਸੀ ਜਾਂ ਇਹ
ਉਹ ਕਿਤੇ ਸਮਗਲਰਸ ਨਾਲ ਗਏ ਸੀ ਜੀ।
ਗੈਂਗਸਟਰ ਨਾਲ?
ਜਲੰਧਰ ਤਾਂ ਗੈਂਗਸਟਰਸ ਰਹੇ ਨਹੀਂ ਜੀ।
ਇਹ ਜਲੰਧਰ ਦੇ ਵਿੱਚ ਸਪਲਾਈ ਦੇਣਾ ਆਇਆ ਸੀ ਸਾਰੇ?
ਨਹੀਂ, ਜਲੰਧਰ ਚ ਨਹੀਂ ਆਇਆ ਸੀਗਾ ਸਪਲਾਈ ਦੇਣੇ। This was the route to Delhi.
Route ਸੀਗਾ।
ਅੱਛਾ, ਪਾਕਿਸਤਾਨ ਤੋਂ ਕਿਵੇਂ ਵੀ ਲੈ ਕੇ ਆਉਂਦੇ ਸੀਗੇ?
ਮੈਂ ਤੁਹਾਨੂੰ ਹੁਣੇ ਦੱਸਿਆ ਜੀ, it was riverine gaps or through drone.
Sir, Rama Mandi ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ। ਇਹ ਰਾਮਾ ਮੰਡੀ ਇਹ ਕਿਤੇ ਕੋਈ ਰੈਂਟ ਤੇ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ?
It's all verification, it's a part of investigation.
Sir, ਇੱਕ ਤਾਂ ਤੁਸੀਂ ਦੱਸਿਆ ਕਿ ਦਿੱਲੀ ਦੀ ਪਾਰਟੀ ਨੂੰ ਕਰਨਾ, ਹੋਰ ਇਸ ਤੋਂ ਇਲਾਵਾ ਕੋਈ ਟਾਰਗੇਟਡ ਆਡੀਅੰਸ ਇਹਨਾਂ ਦੀ ਹੁੰਦੀ ਹੋਵੇ?
ਟਾਰਗੇਟਡ ਆਡੀਅੰਸ ਜਿਹੜੀ ਹੈ, that is all. ਫਿਲਹਾਲ ਇਹ ਕੰਸਾਈਨਮੈਂਟ ਤੋਂ ਦਿੱਲੀ ਜਾਣੀ ਸੀਗੀ। ਟਾਰਗੇਟਡ ਆਡੀਅੰਸ ਔਰ ਹੋਰ ਵੀ ਹੋਣੀ ਹੈ।
That means ਇਹ ਔਨ the run arrest ਹੈਗਾ ਆ, ਕਿਤੇ ਘਰ ਵਿੱਚ ਨਹੀਂ ਲੁਕਿਆ ਹੋਇਆ ਸੀ?
ਨਹੀਂ, it was on the run ਜੀ।
Indian weapon?
But we were following him.
Okay.
We knew that he is going to take this route. We were following.
Weapon Indian ਨੇ?
ਹਾਂਜੀ, ਇੰਡੀਅਨ ਮੇਡ ਵੈਪਨ।
ਦੋਨੇ?
ਜੀ। Anything else?
Thank you.